ਜਿਹੜੀ ਔਰਤ ਨੇ FIR ਦਰਜ ਕਰਾਈ ਹੈ, ਉਹਦੇ ਤਾਂ ਆਪਦੇ ਉੱਤਰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ FIR ਤਾਂ ਮੈਂ ਦੇਖ ਲਈਆਂ ਜੀ। ਜਿਹੜੇ ਕੋਰਟਾਂ 'ਚ 38 ਦੀਆਂ ਕੰਪਲੇਂਟਾਂ ਚੱਲਦੀਆਂ, ਉਹ ਵੱਖਰੀਆਂ ਨੇ, ਉਹ ਪਰਚਾ ਦਰਜ ਕਰਾਊਗੀ। ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ, ਉਹਦੀ ਇਨਕੁਆਇਰੀ, ਗ੍ਰਿਫਤਾਰੀ ਤੋਂ ਪਹਿਲਾਂ ਇਨਕੁਆਇਰੀ ਕਰਨੀ ਬਣਦੀ ਆ, ਉਹ ਪ੍ਰਸ਼ਾਸਨ ਨੇ ਨਹੀਂ। ਦੇਖੋ ਜੀ, ਗੱਲ ਇਹ ਆ ਵੀ ਜਿਹੜੀ ਜ਼ਮਾਨਤ ਤਾਂ ਦੇਖੋ ਕਾਨੂੰਨ ਅਨੁਸਾਰ ਹੀ ਮਿਲੀ ਆ। ਜੇ ਹੁਣ ਇਹ ਕਹਿੰਦੇ ਵੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਨੇ ਢਿੱਲ ਕਰਤੀ, ਢਿੱਲ ਢੁੱਲ ਵਾਲੀ ਕੋਈ ਗੱਲ ਨਹੀਂ, ਕਾਨੂੰਨ ਦੇ ਮੁਤਾਬਕ ਜ਼ਮਾਨਤ ਮਿਲੀ ਆ।
ਲੱਗਦਾ ਜੀ ਲੋਕਾਂ ਦੇ ਹੱਕ 'ਚ?
ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ, ਜੱਜ ਸਾਹਿਬਾਨ ਦਾ, ਜਿਨ੍ਹਾਂ ਨੇ ਸੱਚਾਈ ਨੂੰ, ਸੱਚ ਦੀ ਜਿੱਤ ਹੋਈ ਹੈ।
ਕਿੰਨਾ ਜੁਰਮਾਨਾ? ਜੁਰਮਾਨਾ ਕਿੰਨਾ ਜੀ?
ਦੇਖੋ, ਜੁਰਮਾਨਾ ਨਹੀਂ ਜੀ ਹੁੰਦਾ ਇਹ। ਇਹ ਤਾਂ ਜ਼ਮਾਨਤ ਬੌਂਡ ਹੈ ਇੱਕ 50,000 ਦਾ ਜੀ, ਵੀ 50,000 ਰੁਪਏ ਬੌਂਡ ਦੇ ਕੇ ਤੁਸੀਂ ਆਪਦਾ ਬੰਦਾ ਬਾਹਰ ਕਰ ਸਕਦੇ।
ਜ਼ਮਾਨਤ। ਜ਼ਮਾਨਤ ਮਿਲ ਗਈ?
ਜ਼ਮਾਨਤ ਮਿਲ ਗਈ, ਠੀਕ ਹੈ।
ਕੀ ਲੱਗਦਾ, ਲਗਾਤਾਰ ਜਿਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ, ਟਰੈਵਲ ਏਜੰਟ ਵੱਲੋਂ ਆਰੋਪ ਲਗਾਏ ਜਾ ਰਹੇ ਸੀਗੇ, ਤਾਂ ਵਕੀਲ ਸਾਹਿਬ ਨੇ ਜ਼ਿਕਰ ਕੀਤਾ ਦੋ ਕੇਸ।
ਹਾਂਜੀ, ਦੇਖੋ ਜੀ, ਅਸਲ ਇਹ ਹੈ, ਚੋਰ ਆਪਦੇ ਆਪ ਨੂੰ ਸੱਚ ਸੱਚ ਸਾਬਤ ਕਰਦਾ ਹੁੰਦਾ ਹੈ, ਪਰ ਚੋਰ ਚੋਰ ਹੀ ਹੁੰਦਾ। ਦੇਖੋ, ਸਾਰੇ ਠੱਗ ਏਜੰਟ ਆ ਜਿਹੜੇ, ਉਹ ਸਾਰੇ ਠੱਗ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ। ਕੁਝ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਆ। ਇਸ ਕਰਕੇ ਉਹਨਾਂ ਨੇ ਆਪ ਦਾ ਵੀ ਪੱਖ ਰੱਖਣ ਦੇ ਮਾਰਿਆਂ ਨੇ ਇੱਕ ਝੂਠੀ FIR ਦਰਜ ਕਰਾਈ ਹੈ। ਜਿਹੜੀ ਔਰਤ ਨੇ FIR ਦਰਜ ਕਰਾਈ ਹੈ, ਉਹਦੇ ਤਾਂ ਆਪਦੇ ਉੱਤਰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ FIR ਤਾਂ ਮੈਂ ਦੇਖ ਲਈਆਂ ਜੀ। ਜਿਹੜੇ ਕੋਰਟਾਂ 'ਚ 38 ਦੀਆਂ ਕੰਪਲੇਂਟਾਂ ਚੱਲਦੀਆਂ, ਉਹ ਵੱਖਰੀਆਂ ਨੇ, ਉਹ ਪਰਚਾ ਦਰਜ ਕਰਾਊਗੀ। ਇਹ ਸ਼ਰ੍ਹਾ ਗਲਤ ਹੈ, ਝੂਠ ਹੈ। ਪਰ ਰਹੀ ਗੱਲ ਪਰਚਾ ਦਰਜ ਹੋਣ ਜਾਂ ਗ੍ਰਿਫਤਾਰੀ ਦੀ, ਦੇਖੋ, ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ, ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ, ਉਹਦੀ ਇਨਕੁਆਇਰੀ, ਗ੍ਰਿਫਤਾਰੀ ਤੋਂ ਪਹਿਲਾਂ ਇਨਕੁਆਇਰੀ ਕਰਨੀ ਬਣਦੀ ਹੈ, ਉਹ ਪ੍ਰਸ਼ਾਸਨ ਨੇ ਨਹੀਂ। ਚਲੋ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਕੋਈ ਪ੍ਰੈਸ਼ਰ ਹੋ ਸਕਦਾ। ਦੇਖੋ, ਸਾਡਾ ਪ੍ਰਸ਼ਾਸਨ ਨਾਲ ਜੇ ਕਹਿ ਦਈਏ ਸਾਨੂੰ ਗੁੱਸਾ ਨਹੀਂ ਕੋਈ, ਜਾਂ ਕਹਿ ਦਈਏ ਹੋਰ, ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰੀਏ, ਉਹ ਠੀਕ ਨਹੀਂ। ਸਾਨੂੰ ਪੁਲਿਸ ਤੇ ਕੋਈ ਗੁੱਸਾ ਨਹੀਂ। ਸਿਆਣੇ ਲੋਕ ਕਹਿੰਦੇ ਆ, ਪੁਲਿਸ ਦਾ ਕਿ ਝਿੜਕਿਆ ਤੇ ਚਿੱਕੜ ਦਾ ਤਿਲਕਿਆ, ਗੁੱਸਾ ਨਹੀਂ।
ਤੇ ਹੁਣ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਨੇ
ਦੇਖੋ ਜੀ, ਗੱਲ ਇਹ ਆ ਵੀ ਅਸੀਂ ਅਸੀਂ ਆਪਦੇ ਬੰਨਿਓ ਕੋਈ ਕੱਚ ਨਹੀਂ ਛੱਡਾਂਗੇ। ਜੇ ਸਾਡੇ ਤੋਂ ਝੂਠਾ ਕਰਾਇਆ, ਸਾਡੇ ਤੇ ਝੂਠਾ ਕਰਾਇਆ ਉਹਨੇ, ਦੇਖੋ ਅਸੀਂ ਵੀ ਉਸ ਰਾਹ ਪਾਵਾਂਗੇ। ਅਸੀਂ ਵੀ ਇਨਸਾਫ ਤਾਂ ਲੈਣਾ ਨਾ ਜੀ, ਸੱਚ ਤਾਂ ਸਾਹਮਣੇ ਆਉਣਾ ਨਾ ਜੀ, ਅਸੀਂ ਬਖਸ਼ਾਂਗੇ ਥੋੜ੍ਹਾ ਜੀ।
ਠੀਕ।
ਹਾਂਜੀ, ਅੱਛਾ ਹੋਰ ਸੁਣਿਓ।
ਜੀ ਜੀ ਸਰ।
ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਲੱਖਾਂ ਕਰੋੜਾਂ ਰੁਪਇਆ ਕਢਾਤੇ, ਹਜ਼ਾਰਾਂ ਲੋਕਾਂ ਦੇ, ਉਹ ਸਾਡੇ ਕੋਲ ਧੜਾ ਧੜ ਐਫੀਡੇਵਿਟ ਪੇ ਜਾਂਦੇ ਲਿਆ ਲਿਆ ਵੀ ਆਹ ਲਓ ਜੀ, ਅਸੀਂ ਐਫੀਡੇਵਿਟ ਦਿੰਦੇ ਹਾਂ, ਦੁੱਧ ਕਿੱਥੇ ਚਾਹੀਦਾ, ਬੋਲੋ ਕਿੱਥੇ। ਆਹ ਹਾਲਾਤ ਨੇ ਲੋਕਾਂ।
ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੋ ਰਹੀ ਹੈ।
ਬਿਲਕੁਲ ਸੱਚਾਈ ਦੀ ਜਿੱਤ ਹੋ ਰਹੀ ਹੈ ਜੀ, ਆਖਰਕਾਰ ਸੱਚਾਈ ਦੀ ਜਿੱਤ ਹੋਣੀ ਹੈ।
ਮੁਕੱਦਮਾ ਨੰਬਰ 54 ਨੰਬਰ ਡਿਵੀਜ਼ਨ ਨੰਬਰ 7 ਲੁਧਿਆਣਾ ਨੇ 20/1/24 ਨੂੰ ਭਾਨਾ ਸਿੱਧੂ ਦੇ ਖਿਲਾਫ ਝੂਠਾ ਦਰਜ ਕੀਤਾ ਸੀ, ਜਿਹੜਾ ਕਿ ਇੰਦਰਜੀਤ ਕੌਰ ਵੱਲੋਂ ਦਰਜ ਕਰਵਾਇਆ ਗਿਆ ਸੀ।
ਅੱਛਾ ਜੀ। ਤੇ
ਜੱਜ ਸਾਹਿਬ ਨੇ ਬਹਿਸ ਹੋਣ ਤੋਂ ਪਹਿਲਾਂ ਜੁਡੀਸ਼ੀਅਲ ਭੇਜ ਦਿੱਤਾ। ਅੱਜ ਉਹਦੀ ਜ਼ਮਾਨਤ ਕਰ ਦਿੱਤੀ ਗਈ ਹੈ, ਜਿਹੜੀ ਕਿ 50,000 ਵਨ ਸ਼ੋਰਟੀ ਆ।
ਇੱਕ ਛੋਟੀ ਕਿੰਨੀਆਂ ਛੋਟੀਆਂ ਉਹਦੇ ਵਿੱਚ ਰੱਖੀਆਂ ਜੀ ਇਹਨਾਂ?
ਇੱਕ ਸ਼ੋਰਟੀ ਦਿੱਤੀ ਆ ਉਹਦੇ 'ਚ।
ਅੱਛਾ ਜੀ।
ਪਰ ਇਹ ਗੱਲ ਜ਼ਿਕਰਯੋਗ ਆ ਕਿ ਇਹਦੇ ਵਿੱਚ ਇੰਦਰਜੀਤ ਕੌਰ ਜਿਹੜੀ ਮਦਈ ਆ, ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਨੰਬਰ 140 ਮਿਤੀ 24/6/20 ਧਾਰਾ 420 13 ਇਮੀਗ੍ਰੇਸ਼ਨ ਐਕਟ ਥਾਣਾ ਡਿਵੀਜ਼ਨ ਨੰਬਰ 8 ਵਿੱਚ ਦਰਜ ਆ।
ਤੇ ਮਾਨ ਸਾਹਿਬ, ਪਹਿਲਾਂ ਵੀ ਉਹਦੇ ਕੋਲ ਤੇ ਕੋਈ ਲਾਇਸੈਂਸ ਨਾ ਹੋਣ ਦੇ ਆਰੋਪ ਲੱਗੇ ਸੀਗੇ ਤੇ ਜਿਹੜੀ 420 ਦੀ FIR, ਫਿਰ ਇੱਦਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਲੁਧਿਆਣਾ ਵਿੱਚ ਠੱਗੀ ਕਰਦੇ, ਭਾਨਾ ਸਿੱਧੂ ਉਹਨਾਂ ਦੇ ਖਿਲਾਫ ਬੋਲਦਾ, ਲੱਗਦਾ ਨਹੀਂ ਇਹ ਪੋਲੀਟੀਕਲ ਸ਼ੈਲਟਰ 'ਚ ਪਰਚਾ ਹੋਇਆ ਸੀਗਾ?
ਜਿਹੜੀ ਇੰਦਰਜੀਤ ਕੌਰ ਆ, ਇਹਦੇ ਕੋਲੇ ਕੋਈ ਲਾਇਸੈਂਸ ਨਹੀਂ। ਇਹਨੇ ਦਫ਼ਤਰ ਖੋਲ੍ਹਿਆ ਸੀ ਲੁਧਿਆਣਾ ਬਾਹਰ ਭੇਜਣ ਦੇ ਸੰਬੰਧ ਵਿੱਚ, ਪਰੰਤੂ ਲੋਕਾਂ ਤੋਂ ਕਾਫੀ ਪੈਸੇ ਲੈ ਕੇ ਉਹ ਦਫ਼ਤਰ ਬੰਦ ਕਰ ਚੁੱਕੀ ਆ। ਇੱਕ ਮੁਕੱਦਮਾ ਉਹਦੇ ਖਿਲਾਫ 220 ਨੰਬਰ 30/11/19 ਨੂੰ ਦਰਜ ਹੋਇਆ, ਜਿਹੜਾ ਕਿ ਥਾਣਾ ਦਾਖਾ ਵਿੱਚ ਸੰਤੋਖ ਸਿੰਘ ਨੇ ਦਰਜ ਕਰਾਇਆ, ਉਹ ਵੀ ਧਾਰਾ 420 ਤੇ 13 ਇਮੀਗ੍ਰੇਸ਼ਨ ਐਕਟ ਹੈ। ਪਹਿਲੇ ਮੁਕੱਦਮੇ ਵਿੱਚ ਵੀ ਨੀਅਰ ਅਬਾਊਟ 17 ਲੱਖ ਰੁਪਈਆ ਗਿਆ ਹੋਇਆ ਸੀ। ਸੈਕੰਡ ਮੁਕੱਦਮੇ ਦੇ ਵਿੱਚ 22 ਲੱਖ ਰੁਪਈਆ ਗਿਆ ਹੋਇਆ। ਇਸ ਤੋਂ ਬਿਨਾਂ ਹੋਰ ਵੀ ਮੁਕੱਦਮੇ ਦਰਜ ਆ, ਵੱਖ-ਵੱਖ ਸ਼ਹਿਰਾਂ ਤੋਂ ਵਿਅਕਤੀ ਜਿਹੜੇ ਤੇ ਇਹਨਾਂ ਨੇ ਠੱਗੀ ਮਾਰੀ ਆ ਉਹਨਾਂ ਦੇ ਨਾਲ। ਭਾਨਾ ਸਿੱਧੂ ਨੇ ਇਹਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ। ਭਾਨਾ ਸਿੱਧੂ ਸਿਰਫ ਲੋਕਾਂ ਦੀ ਹੈਲਪ ਕਰਦਾ ਸੀ ਕਿ ਜਿਹੜੇ ਲੋਕਾਂ ਏਜੰਟਾਂ ਨੇ ਫਰਾਡ ਕੀਤਾ ਹੋਇਆ, ਉਹਨਾਂ ਤੋਂ ਪਬਲਿਕ ਦੇ ਪੈਸੇ ਦਵਾਉਂਦਾ ਸੀ। ਉਹਨੇ ਇਸ ਲੇਡੀ ਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ, ਨਾ ਇਹਦੇ ਖਿਲਾਫ ਮੁਕੱਦਮਾ 384 ਦਾ ਮੇਡ ਆਊਟ ਹੁੰਦਾ। ਕੋਈ ਵੀ ਮੁਕੱਦਮਾ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਅਨੁਸਾਰ 7 ਸਾਲ ਤੋਂ ਸਜ਼ਾ ਘੱਟ ਵਾਲਾ ਦਰਜ ਹੁੰਦਾ, ਤਾਂ ਉਸ ਵਿੱਚ ਥਾਣੇਦਾਰ ਪਹਿਲਾਂ ਉਹਨੂੰ ਨੋਟਿਸ ਦਿੰਦਾ ਸੈਕਸ਼ਨ 41 ਏ ਦਾ, ਉਸ ਤੋਂ ਬਾਅਦ ਉਹਨੂੰ 3 ਨੋਟਿਸ ਦੇਣ ਤੋਂ ਬਾਅਦ ਫਿਰ ਅਰੈਸਟ ਕਰਦਾ। ਪਰ ਇਸ ਮੁਕੱਦਮੇ ਵਿੱਚ ਮੁਕੱਦਮਾ 20/1/24 ਨੂੰ ਦਰਜ ਹੋਇਆ, ਸੇਮ ਡੇ ਉਹਨੂੰ ਘਰੋਂ ਲਿਆ ਕੇ ਅਰੈਸਟ ਪਾ ਦਿੱਤੀ, ਜਦੋਂ ਕਿ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਹੋਈ, ਕੋਈ ਸਬੂਤ ਤੱਥ ਕਲੈਕਟ ਨਹੀਂ ਕੀਤੇ।
ਮਤਲਬ ਪੋਲੀਟੀਕਲ ਸ਼ੈਲਟਰ 'ਚ ਹੋਇਆ, ਤੁਸੀਂ ਵੀ ਦੇਖਦੇ ਹੋ।
ਇਹ ਸਿਰਫ ਪੋਲੀਟੀਕਲ ਰੀਜ਼ਨਾਂ ਕਰਕੇ ਇਹਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਸਾਡੀ ਹੁਣ ਇਹੀ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ।
ਹੁਣ ਕਦੋਂ ਤੱਕ ਭਾਨਾ ਸਿੱਧੂ ਬਾਹਰ ਆ ਰਿਹਾ?
ਭਾਨਾ ਸਿੱਧੂ ਬੇਲ ਬਾਉਂਡ ਸਬਮਿਟ ਕਰਨ ਲੱਗੇ ਹੋਏ ਆ, ਮੇਬੀ ਕੱਲ੍ਹ ਤੱਕ ਬਾਹਰ ਆ ਜਾਊਗਾ।
ਮਤਲਬ ਕੱਲ੍ਹ ਤੱਕ ਲੋਕਾਂ ਦੇ ਘਰੇ ਫਿਰ ਆਪਣੇ ਘਰ ਸੰਗਤ ਦਰਸ਼ਨ ਲਈ ਉਹ ਬੈਠਣਗੇ ਲੋਕਾਂ ਦੇ?
ਇਹ ਤਾਂ ਹੁਣ ਭਾਨਾ ਸਿੱਧੂ ਨੇ ਫਰਦਰ ਕੀ ਐਕਟੀਵਿਟੀ ਕਰਨੀ ਆ, ਉਹ ਦੱਸ ਸਕਣਗੇ। Thank you.